ਰਾਤ ਆਂਦੇ ਵੇ ਤਕਰੀਬਨ 1:30 1:45 ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪੈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ।
ਮੇਰਾ ਨਾਮ ਲਾਡੀ ਹੈ ਜੀ।
ਰਾਤ ਕਿਵੇਂ ਹੋਇਆ ਐਕਸੀਡੈਂਟ?
ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣਜੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ, ਇਹ ਉਹਨਾਂ ਦੇ ਸਾਲੇ ਦੇ ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਂਦੇ ਵੇ ਤਕਰੀਬਨ 1:30 1:45 ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪੈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਰੋਡ ਤੇ ਜਿਹਦੇ ਲਾਈਟ ਲੂਟ ਕੁਛ ਹੈ ਨਹੀਂ, ਚਮਕਿਆ ਨਹੀਂ, ਇਸ ਕਰਕੇ ਹੋਇਆ ਜੀ ਇਹ।
ਕੀ ਲੱਗਦਾ ਜੇ ਟਰੱਕ ਨਾ ਉੱਥੇ ਖੜਾ ਹੁੰਦਾ, ਹੋਰ ਸਾਈਡ ਤੇ ਹੁੰਦਾ ਤਾਂ ਇਹ ਹਾਦਸਾ?
ਵੱਜ ਜਾਂਦੇ ਜੀ, ਬਿਲਕੁਲ ਹਾਦਸਾ ਟਲ ਜਾਂਦਾ।
ਕਿੰਨੇ ਜੀ ਸੀ ਜੀ ਕੁੱਲ ਗੱਡੀ?
ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ, ਉਹਦੀ ਮਿਸਿਜ, ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਜੀਜਾ ਤੇ ਦੋ ਮੇਰੀਆਂ ਭਾਣਜੀਆਂ, ਇੱਕ ਮੇਰੇ ਭਾਈ ਦੀ ਬੇਟੀ, ਮੇਰੀ ਭਤੀਜੀ।
ਕੋਈ
ਡੈਥ ਕਿਹਦੀ ਕਿਹਦੀ ਹੋਈ?
ਡੈਥ ਮੇਰੀ ਭਾਣਜੀ 1.5 ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ, ਸੌਰੀ। ਜਗਪਾਲ।
ਤੇ ਬੱਚੀ ਦਾ ਕੀ ਨਾਮ ਹੈ ਛੋਟੀ?
ਬੱਚੀ ਦਾ ਨਾਮ ਹੈ ਹਰਲੀਨ ਕੌਰ।
ਉਹਨਾਂ ਦੀ ਉਮਰ ਹੋਊਗੀ 35-40 ਦੇ ਕਰੀਬ?
ਹਾਂ, ਉਹਨਾਂ ਦੀ ਅਪਰੋਕਸੀਮੇਟਲੀ ਇੰਨੀ ਕੁ ਹੋਊਗੀ, ਬੇਟੀ ਦੀ 1.5 ਕੁ ਸਾਲ ਦੀ।
ਫਿਰ ਕਿਵੇਂ ਕੱਢੇ ਫਿਰ ਉੱਥੇ ਜਦੋਂ ਮੌਕੇ ਤੇ?
ਤੇ
ਉਹ ਸਰ ਜਿਸ ਟਾਈਮ ਮੈਂ ਗਿਆ ਉਦੋਂ ਤਾਂ ਫਿਰ ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ। ਤੇ ਉਹ ਸਾਰੇ ਬਾਕੀ ਜੇਰੇ ਇਲਾਜ ਨੇ?
ਅਤੇ ਹਾਂਜੀ, ਚਾਚੇ ਦਾ ਬੇਟਾ ਬਿੱਟੂ ਤੇ ਉਹਦੀ ਮਿਸਿਜ, ਉਹ ਪਟਿਆਲੇ ਕੋਲੰਬੋ ਏਸ਼ੀਆ 'ਚ ਨੇ।
ਉਹਨਾਂ ਦੇ ਕਿੰਨੇ ਸੱਟਾਂ?
ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ, ਇੱਕ ਬ੍ਰੇਨ 'ਚ ਉੱਤੇ ਸੱਟਾਂ ਨੇ ਸਿਰ 'ਚ। ਉਹ ਲੱਗੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ। ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ। ਅਸੀਂ ਅੱਗੇ ਵੀ ਬਾਡੀ ਵੀ ਭੇਜਣੀ ਹੈ ਜੀ, ਬਾਡੀ ਵੀ ਦੂਰ ਜਾਣੀ ਹੈ 100 ਕਿਲੋਮੀਟਰ।
ਕਿੱਥੇ ਦੇ ਰਹਿਣ ਵਾਲੇ?
ਇਹ ਕਿਲ੍ਹਾ ਰਾਏਪੁਰ ਹੈ ਜੀ, ਡੇਹਲੋਂ।
ਕਿੰਨੇ ਦੀ ਬੋਡੀ?
ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫੋਰਚੂਨਰ ਗੱਡੀ ਸੀ। ਰਾਤ ਇਹ ਤਕਰੀਬਨ 1:30 ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ। ਫਿਰ ਸਾਡੇ ਜਵਾਨ ਆਏ ਸੀਗੇ, ਇਹਨਾਂ ਨੇ ਮੌਕੇ ਤੇ ਕੱਢੇ ਆ, ਬੈਕ ਸਾਈਡ ਸ਼ੀਸ਼ਾ ਭੰਨ ਕੇ ਕੱਢੇ ਬੱਚੇ, ਤੇ ਇੱਕ 4-5 ਸਾਲ ਦੀ ਬੱਚੀ ਸੀਗੀ, ਉਹਦੀ ਡੈਥ ਹੋ ਗਈ, ਇੱਕ ਮੌਕੇ ਤੇ ਡੈਥ ਹੋ ਗਈ।
ਇਹ ਕਾਰਨ ਦਾ ਪਤਾ ਲੱਗਿਆ ਵੀ ਕੀ ਹੋਇਆ?
ਨਹੀਂ, ਇਹਦੇ ਵਿੱਚ ਮਤਲਬ ਹੈ ਜਿਹੜੀ ਗੱਡੀ ਦੇਖਣ 'ਚ ਡੈਮੇਜ ਜ਼ਿਆਦਾ ਹੋ ਗਈ, ਕੀ ਪਤਾ ਹੁਣ ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਵਿੱਚ ਵੀ। ਹੁਣ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀ।
ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਤਕਰੀਬਨ ਹੈ ਜੀ 7-8 ਜਣੇ।
ਮੌਕੇ ਸਪੌਟ ਤੇ ਡੈਥ ਹੋਈ ਹੈ ਕਿ ਜਾਂ ਫਿਰ?
ਇੱਕ ਦੀ ਮੌਕੇ ਤੇ ਹੋਈ ਹੈ, ਇੱਕ ਬੱਚੇ ਦੇ ਹਸਪਤਾਲ 'ਚ।
ਰਾਤ ਆਂਦੇ ਵੇ ਤਕਰੀਬਨ 1:30 1:45 ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪੈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ।
ਰਾਤ ਆਂਦੇ ਵੇ ਤਕਰੀਬਨ 1:30 1:45 ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪੈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ।